ਉਹ ਖਰੀਣ ਨੂੰ ਪੱਟ ਕੇ ਉਹਦੇ ਵਿੱਚ ਡੇਲੀ ਚੋਣੇ ਆ ਤਾਂ ਆਪਾਂ ਉਹਦੇ ਵਿੱਚ ਲੌਂਗ ਪਾ ਸਕਦੇ ਆ।
ਹੂੰ।
ਸਾਫ਼ ਜਿਹਾ ਲੌਂਗ ਵੇਖ ਕੇ ਨਾ, ਉਹਦੇ ਹੱਥ ਨਹੀਂ ਲੱਗਾ ਹੋਣਾ ਚਾਹੀਦਾ। ਤੇ ਉਹ ਬੈਕਟੀਰੀਆ ਜਾਣਗੇ, ਫਿਰ ਦਿੱਕਤ ਆਊਗੀ।
ਹੱਥ ਲੱਗਿਆ ਤਾਂ ਬੈਕਟੀਰੀਆ ਅੰਦਰ ਜਾਊਗਾ। ਹੂੰ।
ਦੂਸਰਾ ਹਾਂ, ਤੇ ਦੂਸਰਾ ਉਹ ਦੁਬਾਰਾ ਇੱਕ ਇੱਕ ਵਾਰੀ ਯੂਜ਼ ਕਰ ਲਿਆ, ਦੁਬਾਰਾ ਨਹੀਂ ਪਾਉਣਾ।
ਗਲਵਜ਼ ਯੂਜ਼ ਕਰ ਲੇ। ਹੂੰ।
ਉਹਦੇ ਨਾਲ ਕੀ, ਉਹ ਸੁਰਾਖ ਨਹੀਂ ਬੰਦ ਹੁੰਦਾ।
ਨਹੀਂ, ਉਹਨੂੰ ਫਿਰ ਆਪਾਂ ਰੱਖਣਾ ਕਿੰਨਾ ਟਾਈਮ ਅੰਦਰ?
ਉਹ ਜਦੋਂ ਜਦੋਂ ਸ਼ਾਮ ਨੂੰ ਚੋਣੇ, ਦੂਰੀ ਯਾਰ ਕੱਢ ਕੇ ਸਿੱਟ ਦੇ, ਤੇ ਉਹ ਦੁੱਧ ਘਟਾ ਦਿੰਨੇ ਆ ਤੇ ਫਿਰ ਨਾਲ ਕਾਫ ਸਟਾਰਟਰ ਚਾਲੂ ਕਰ ਦਿੰਨੇ, ਨਾਲੇ ਤਾਂ ਵਜਨ ਬਹੁਤ ਛੇਤੀ ਵੱਧਦਾ ਤੇ ਨਾਲੇ ਮੰਨ ਲਓ ਵੀ ਉਹਦੀ ਭੁੱਖ ਦੀ ਪੂਰਤੀ ਹੁੰਦੀ ਰਹਿੰਦੀ ਹੈ।
ਹੂੰ। ਇਹਨੂੰ ਡਰਾਈ ਨਹੀਂ ਕਰਦੇ ਟਾਈਮ ਸਿਰ, ਆਪਾਂ ਇਹਦਾ ਦੁੱਧ ਕੱਢਣਾ ਨਹੀਂ ਬੰਦ ਕਰਦੇ, ਦੁੱਧ ਥਣਾਂ 'ਚ ਰਹਿ ਜਾਂਦਾ, ਇਸ ਕਰਕੇ ਇਹਦੇ ਥਣ ਬੰਦ ਹੋ ਜਾਂਦੇ।
ਹੂੰ ਹੂੰ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Navjot Brarx ਦੇ ਵਿੱਚ। ਤੇ ਕੁਝ ਸਵਾਲ ਪੁੱਛੇ ਸੀ ਜਿਹੜੇ ਆਪਣੇ ਵਿਊਅਰਸ ਨੇ, ਕਈਆਂ ਨੇ ਆਪਾਂ ਨੂੰ ਫੋਨ ਕਰਕੇ ਵੀ ਪੁੱਛਿਆ ਸੀ। ਅੱਜ ਆਪਾਂ ਉਹਨਾਂ ਸਵਾਲਾਂ ਤੇ ਹੀ ਚਰਚਾ ਕਰਾਂਗੇ। ਤੇ ਆਪਾਂ ਪਹੁੰਚੇ ਸੀ ਬਾਈ ਜਸਮੀਤ ਮਾਨ ਕੋਲੇ, ਇਹਨਾਂ ਦੇ DAIRY FARM ਦੇ ਵਿੱਚ। ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਚਰਚਾ ਕਰੀ ਸੀ ਹਨਾ ਕਈ ਸਵਾਲਾਂ ਦੀ, ਆਈ ਆਪਾਂ ਹੁਣ ਕੁਝ ਹੋਰ ਸਵਾਲ ਤੁਹਾਨੂੰ ਪੁੱਛਾਂਗੇ।
ਹੂੰ ਬਿਲਕੁਲ।
ਜਿਵੇਂ ਕਿ ਆਪਾਂ ਨੂੰ ਇੱਕ ਬੰਦੇ ਨੇ ਪੁੱਛਿਆ ਸੀਗਾ, ਫੋਨ ਕਰਕੇ ਪੁੱਛਿਆ ਸੀ ਵੀਰ ਨੇ, ਵੀ ਉਹਨਾਂ ਦੀਆਂ ਵਹਿੜਾਂ ਗੱਭਣ ਹੈ ਉਹ, ਵੀ ਉਹਨੇ ਦੱਸਿਆ ਸੀ ਆਪਾਂ ਨੂੰ ਵੀ ਤਿੰਨ ਕੁ ਮਹੀਨਿਆਂ ਦੀ, ਤਿੰਨ ਚਾਰ ਮਹੀਨਿਆਂ ਦੀ ਗੱਭਣ ਆ ਤੇ ਕਰੋਸ ਆ ਉਹ, ਵੀ ਐਚ ਐਫ ਤੇ ਸਾਹੀਵਾਲ ਸ਼ਾਇਦ।
ਹੂੰ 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 ਵਧੀਆ ਚੀਜ਼ ਹੈ।
ਤੇ ਉਹ ਕਹਿੰਦੇ ਵੀ ਹੁਣ ਆਪਾਂ ਇਹਨੂੰ ਕੀ ਖੁਰਾਕ ਦਈਏ, ਕੀ ਫੀਡ ਦਈਏ ਤੇ ਕਿੰਨੀ ਮਾਤਰਾ ਦੇ ਵਿੱਚ ਦਈਏ ਵੀ ਜਿਹੜੀ ਇਹਦੇ ਗਰੋਥ ਹੋ ਸਹੀ ਹੋ ਸਕੇ।
ਆਏ ਆ ਜਿਹੜੀ ਆਪਾਂ ਜਿਹੜੀ ਸ਼ੁਰੂ ਚ ਵੱਛੀ ਨੂੰ ਤਿਆਰ ਕਰਦੇ ਹਾਂ, ਜਾਂ ਪਹਿਲਾਂ ਤਾਂ ਕਾਫ ਸਟਾਰਟਰ ਆਉਂਦਾ ਤਿੰਨ ਮਹੀਨਿਆਂ ਤੱਕ ਤਾਂ ਉਹ ਦਿੰਨੇ।
ਹੂੰ। ਕਾ ਕਾਫ ਸਟਾਰਟਰ ਨਹੀਂ, ਇਹ ਫੀਡ ਹੁੰਦੀ ਹੈ ਕੋਈ?
ਉਸ ਤੋਂ ਬਾਅਦ ਹਾਂ, ਤਿੰਨ ਮਹੀਨੇ ਚਾਰ ਮਹੀਨੇ ਫੀਡ ਹੁੰਦੀ ਹੈ, ਮਤਲਬ ਇਹਦੇ ਵਿੱਚ ਦੁੱਧ ਦੀ ਮਾਤਰਾ ਹੁੰਦੀ ਹੈ ਪਾਊਡਰ ਦੀ।
ਠੀਕ ਹੈ। ਹੂੰ।
ਮਤਲਬ ਪਸ਼ੂ ਨੂੰ ਜਿਵੇਂ ਉਹਨਾਂ ਦੁੱਧ ਤਾਂ ਪੂਰਾ ਕਰ ਨਹੀਂ ਸਕਦੇ ਬੱਚੇ ਨੂੰ ਆਪਾਂ, ਤੇ ਉਹ ਦੁੱਧ ਘਟਾ ਦਿੰਨੇ ਆ ਤੇ ਫਿਰ ਨਾਲ ਕਾਫ ਸਟਾਰਟਰ ਚਾਲੂ ਕਰ ਦਿੰਨੇ, ਨਾਲੇ ਤਾਂ ਵਜਨ ਬਹੁਤ ਛੇਤੀ ਵੱਧਦਾ ਤੇ ਨਾਲੇ ਮੰਨ ਲਓ ਵੀ ਉਹਦੀ ਭੁੱਖ ਦੀ ਪੂਰਤੀ ਹੁੰਦੀ ਰਹਿੰਦੀ ਹੈ।
ਹੂੰ। ਹੂੰ। ਉਹ ਤਾਂ ਪਹਿਲਾਂ ਹੁੰਦੀ ਹੋਊਗੀ ਗੱਭਣ ਤੋਂ ਪਹਿਲਾਂ।
ਤੇ ਪਹਿਲਾਂ ਉਸ ਤੋਂ ਬਾਅਦ ਜਦੋਂ ਜਿਵੇਂ ਉਦੋਂ ਬਾਅਦ ਚ ਮੁੜ ਕੇ ਚੱਲਦਾ, ਜਿਵੇਂ ਜਿਹੜਾ ਅਸੀਂ ਯੂਜ ਕਰਦੇ ਹਾਂ ਡੀਹੂਜ ਦਾ ਫੀਡ ਯੂਜ ਕਰਦੇ ਹਾਂ, ਇਹਨਾਂ ਦੇ ਤਿੰਨ ਚਾਰ ਪ੍ਰਕਾਰ ਦੇ ਫੀਡ ਹੁੰਦੇ। ਜਿਵੇਂ ਪਹਿਲਾਂ ਕਾਫ ਸਟਾਰਟਰ ਹੋ ਗਿਆ ਚਾਰਾਂ ਮਹੀਨਿਆਂ ਤੱਕ, ਉਦੋਂ ਬਾਅਦ ਚ ਅੱਠਾਂ ਨੌ ਮਹੀਨਿਆਂ ਤੱਕ ਜੂਨੀਅਰ ਫੀਡ ਆਉਂਦਾ ਇਹਨਾਂ ਦਾ।
ਹੂੰ। ਹੂੰ। ਕਾਫ ਸਟਾਰਟਰ ਹੋ ਗਿਆ, ਉਹ ਦੇਣਾ ਕਿੰਨੀ ਮਾਤਰਾ ਚ ਹੈ?
ਉਹ ਤਾਂ ਜਿੰਨਾ ਉਹ ਖਾ ਲੇ, ਮੂਹਰੇ ਪਿਆ ਹੀ ਰਹਿੰਦਾ ਪਾਣੀ ਤੇ ਉਹ ਪਿਆ ਹੀ ਰਹਿੰਦਾ ਜਿੰਨਾ ਉਹ ਖਾ ਲੇ।
ਜਿੰਨਾ ਖਾ ਲੇ। ਠੀਕ ਹੈ। ਹੂੰ। ਹੂੰ।
ਉਦੋਂ ਬਾਅਦ ਚ ਜਿਵੇਂ ਆ ਜਾਂਦਾ ਜੂਨੀਅਰ, ਜੂਨੀਅਰ ਟਾਈਮ ਦਾ ਮੰਨ ਲਓ ਡੇਢ ਕਿਲੋ, ਉਹ ਚਾ ਪੰਜਾਂ ਮਹੀਨਿਆਂ ਤੋਂ ਬਾਅਦ ਸਟਾਰਟ ਕਰਦੇ, ਚਾਰਾਂ ਤੋਂ ਬਾਅਦ ਚ।
ਹੂੰ। ਹੂੰ।
ਉਹ ਮੁੜ ਕੇ ਲਗਾਤਾਰ ਅੱਠ ਅੱਠਵੇਂ ਨੌਵੇਂ ਦਸਵੇਂ ਮਹੀਨੇ ਤੱਕ ਉਹ ਪਾਉਂਦੇ। ਉਦੋਂ ਬਾਅਦ ਚ ਸੀਨੀਅਰ ਫੀਡ ਆਉਂਦਾ, ਜਿਹਨੂੰ ਆਪਾਂ ਹੈਫ ਕੇਅਰ ਵੀ ਕਹਿ ਦਿੰਦੇ ਆ, ਹੀਫਰ ਵੀ ਕਹਿ ਦਿੰਦੇ ਆ, ਹਨਾ।
ਹੂੰ।
ਤੇ ਅੱਡੋ ਅੱਡ ਨਾਮ ਹਰੇਕ ਫੀਡ 'ਚ ਅੱਡੋ ਅੱਡ ਨਾਮ ਤੇ ਆਉਂਦਾ। ਹਰੇਕ ਕੰਪਨੀ ਦਾ ਮੰਨ ਲਓ ਅੱਡੋ ਅੱਡ ਨਾਮ ਤੋਂ ਆਉਂਦੇ ਫੀਡ।
ਹੂੰ।
ਜਿਵੇਂ ਕਿਸੇ ਦਾ ਮੰਨ ਲਓ ਵੀ ਹੀਫਰਸ ਆ ਗਿਆ, ਕਈਆਂ ਦਾ ਡਰਾਈ ਕਾਊ ਆ ਗਿਆ, ਕਿਸੇ ਦਾ ਕਿਵੇਂ ਆ ਗਿਆ, ਕਿਸੇ ਦਾ ਸੀਨੀਅਰ ਆ ਗਿਆ, ਐਂ ਲਿਖਿਆ ਆਉਂਦਾ ਹੀ ਹੈ।
ਹੂੰ ਹੂੰ
ਤੇ ਉਹ ਜਦੋਂ ਉਹ ਗੱਭਣ ਹੋਣ ਤੋਂ ਪਹਿਲਾਂ ਵਾਲਾ ਪਾਉਣੇ, ਦੋ ਮਹੀਨੇ ਸੂਣ ਤੋਂ ਪਹਿਲਾਂ ਤੱਕ ਉਹੀ ਫੀਡ ਚੱਲਦਾ।
ਨਹੀਂ, ਜਿਹੜਾ ਕਾਫ ਸਟਾਰਟਰ ਤੋਂ ਬਾਅਦ ਵਾਲੀ ਫੀਡ ਦੱਸੀ ਸੀ,
ਕਾਫ ਕਾਫ ਵਾਲੇ ਕਾਫ ਸਟਾਰਟਰ ਤੋਂ ਬਾਅਦ ਵਾਲੀ ਤਾਂ ਜਿਵੇਂ ਜੂਨੀਅਰ ਆ ਗਈ, ਜਿਵੇਂ ਅਸੀਂ ਇਹਦੀ ਡਿਊ ਦੀ ਪਾਉਣੇ ਆ, ਉਹ ਡੇਢ ਕਿਲੋ ਟਾਈਮ ਦੀ ਪਾਉਣੇ ਹੁੰਦੇ ਆ ਆਪਾਂ ਪਾਉਣੇ ਜਿਹੜੀ।
ਉਹ ਮਾਤਰਾ ਕਿੰਨੀ ਕੁ ਪਾਉਣੀ ਆਪਾਂ ਉਹਦੀ? ਵੀ ਤਿੰਨ ਕਿਲੋ ਪਾ ਦਈਏ ਆਪਾਂ ਦਿਨ ਚ।
ਹਾਂ, ਦਿਨ ਦੀ ਲਗਭਗ ਢਾਈ ਤਿੰਨ ਕਿਲੋ ਖਾ ਜਾਂਦੀਆਂ।
ਹੂੰ, ਠੀਕ ਹੈ।
ਉਸ ਤੋਂ ਬਾਅਦ 'ਚ ਜਿਹੜੀ ਪੈਂਦੀ ਹੈ ਨਾ, ਇਹ ਸਾਲ ਤੋਂ ਬਾਅਦ ਜਿਵੇਂ ਦਸਾਂ ਮਹੀਨਿਆਂ ਤੋਂ ਬਾਅਦ ਚਾਲੂ ਹੁੰਦੀ ਹੈ, ਉਹ ਪੈਂਦੀ ਹੈ ਇਹਨਾਂ ਦੀ ਸੀਨੀਅਰ ਜਿਹੜੀ ਆਪਣੇ ਡਿਹੂਈ ਦੀ ਹੈ।
ਹੂੰ, ਠੀਕ ਹੈ। ਡਿਊਜ਼ ਦੀ ਸੀਨੀਅਰ ਹੋ ਗਈ।
ਤੇ ਉੱਥੇ ਕਾਰਗਿਲ ਦੀ ਜਿਵੇਂ ਆ ਜਾਂਦੀ ਹੈ ਡਰਾਈ ਕਾਊ, ਹੀਫਰ ਕਾਊ, ਐਂ ਜਿਹੇ ਨਾਮ ਆਉਂਦਾ ਡਰਾਈ ਹੀਫਰ ਕਾਊ, ਤੇ ਡਿਹੂਈ ਦੀ ਆ ਜਾਂਦੀ ਹੈ ਸੀਨੀਅਰ।
ਹੂੰ, ਹਾਂ। ਹੂੰ,
ਉਹ ਕੀ ਪੈਂਦੀ ਹੈ ਸੂਣ ਤੋਂ ਡੇਢ ਮਹੀਨੇ ਪਹਿਲਾਂ ਤੱਕ।
ਹਾਂ, ਵੀ ਗੱਭਣ ਹੋਣ ਤੋਂ ਬਾਅਦ।
ਗੱਭਣ ਗੁੱਭਣ ਵਿੱਚੇ ਵਿੱਚੇ ਗੱਭਣ ਹੋਈ ਉਦੋਂ ਵੀ ਪਾਉਣੀ ਹੈ, ਗੱਭਣ ਨਹੀਂ ਗਈ ਉਦੋਂ ਵੀ ਪਾਉਣੀ ਹੈ।
ਹੂੰ,
ਸੂਣ ਤੋਂ ਡੇਢ ਮਹੀਨਾ ਪਹਿਲਾਂ ਤੱਕ ਉਹੀ ਚਾਲੂ ਰੱਖਣੀ ਹੈ।
ਸੂਣ ਤੋਂ ਡੂਢ ਮਹੀਨਾ ਪਹਿਲਾਂ ਬੰਦ ਕਰ ਦੇਣੀ ਹੈ। ਉਦੋਂ ਪਹਿਲਾਂ ਬੰਦ ਕਰ ਦੇਣੀ ਹੈ, ਡੂਢ ਮਹੀਨਾ ਪਹਿਲਾਂ।
ਉਦੋਂ ਪਹਿਲਾਂ ਮਤਲਬ ਚਾਲੂ ਕਰਨੀ, ਉਦੋਂ ਬਾਅਦ ਜਿਹੜੀ ਕਰਨੀ ਹੈ ਉਹ ਆਪਣੇ ਜਿਵੇਂ ਆਉਂਦੀ ਹੈ ਟ੍ਰਾਂਜੈਕਸ਼ਨ।
ਹੂੰ
ਟ੍ਰਾਂਜੈਕਸ਼ਨ ਹਰੇਕ ਕੰਪਨੀ ਦੀ ਆਉਂਦੀ ਹੈ, ਪਰ ਵਧੀਆ ਕੰਪਨੀ ਜਿਵੇਂ ਡਿਊਹੂਜ ਹੈ, ਕਾਰਗਿਲ ਹੈ ਤੇ ਅਸ਼ੀਸ਼ ਹੈ, ਇਹਨਾਂ ਕੰਪਨੀਆਂ ਵਧੀਆ ਕੰਪਨੀਆਂ, ਬ੍ਰਾਂਡਡ ਕੰਪਨੀਆਂ ਦੀ ਕਿਸੇ ਵੀ ਕੰਪਨੀ ਦੀ ਪਾਓ।
ਹੂੰ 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 ਹੂੰ
ਤੇ ਉਦੋਂ ਬਾਅਦ ਚ ਉਹ ਡੂਢ ਮਹੀਨਾ ਉਹ ਪਹਿਲਾਂ ਚਾਲੂ ਕਰਦੀਆਂ ਨੇ ਸੂਣ ਤੋਂ, ਨਾਲੇ ਤਾਂ ਜੇਰ ਵਗੈਰਾ ਨਹੀਂ ਅਟਕਦੀ, ਨਾਲੇ ਪਸ਼ੂ ਸੌ ਸੂਣ ਦਾ ਸੌਖਾ ਹੈ, ਨਾਲੇ ਪਸ਼ੂ ਸਿਹਤਮੰਦ ਚੰਗਾ ਹੋ ਜਾਂਦਾ, ਦੁੱਧ ਤੇ ਵੀ ਗਾਂ ਅਸਰ ਪੈਂਦਾ।
ਹੂੰ ਹੂੰ ਹੂੰ,
ਤੇ ਮੰਨ ਲਓ ਇੱਕ ਸੂਣ ਤੋਂ ਦਸ ਦਿਨ ਬਾਅਦ ਤੱਕ ਵੀ ਪਾਈ ਰੱਖੋ।
ਠੀਕ ਹੈ। ਤੇ ਜਿਹੜੀ ਆਪਾਂ ਆਹ ਇਹ ਤਾਂ ਟ੍ਰਾਂਜੈਕਸ਼ਨ ਆਪਾਂ ਕਹਿਤੀ ਵੀ ਜਦੋਂ ਪਸ਼ੂ ਸੂਣ ਵਾਲਾ ਹੋਵੇ ਡੂਢ ਕੁ ਮਹੀਨਾ ਪਹਿਲਾਂ ਆਪਾਂ ਸਟਾਰਟ ਕਰ ਦੇਣੀ ਹੈ, ਤੇ ਸੂਣ ਤੋਂ ਦਸ ਪੰਦਰਾਂ ਦਿਨ ਬਾਅਦ ਵੀ ਆਪਾਂ ਪਾ ਸਕਦੇ ਹਾਂ।
ਹੂੰ, ਡੇਢ ਮਹੀਨੇ ਹਾਂ ਪਾਉਣੀ ਵਿੱਚ ਲਾ।
ਇਹ ਮਾਤਰਾ ਕਿੰਨੀ ਕੁ ਰੱਖਣੀ ਆਪਾਂ ਇਹਦੀ?
ਇਹਦੀ ਮਾਤਰਾ ਵੀ ਆਪਾਂ ਮੰਨ ਲਓ ਵੀ ਡੇਢ ਕਿਲੋ ਲਗਭਗ ਟਾਈਮ, ਤਿੰਨ ਕਿਲੋ ਦਿਨ ਦੀ ਅਸੀਂ ਅਸੀਂ ਜਿਹੜੀ ਪਾਉਣੇ ਅਸੀਂ ਤਾਂ
ਤਿੰਨ ਕਿਲੋ ਦਿਨ ਦੀ। ਠੀਕ ਹੈ, ਵੀ ਦੋ ਤੋਂ ਤਿੰਨ ਕਿਲੋ ਕਰ ਲਈਏ ਆਪਾਂ, ਕੋਈ ਦੋ ਕਿਲੋ ਵੀ ਪਾ ਸਕਦਾ ਪਸ਼ੂ ਦੇ ਹਿਸਾਬ ਨਾਲ।
ਹਾਂ, ਦੋ ਤੋਂ ਤਿੰਨ, ਦੋ ਤੋਂ ਤਿੰਨ ਪਸ਼ੂ ਦੇ ਹਿਸਾਬ ਨਾਲ ਦੋ ਤੋਂ ਤਿੰਨ
ਤੇ ਜਿਹੜੀ ਤੁਸੀਂ ਇਹ ਤੋਂ ਪਹਿਲਾਂ ਆਪਾਂ ਮੇਨ ਉਸੇ ਫੀਡ ਦੀ ਗੱਲ ਕਰਦੇ ਸੀ ਜਿਹੜੀ ਤੁਸੀਂ ਕਹਿੰਦੇ ਸੀ ਵੀ ਬੱਚੀਆਂ ਵਾਲੀ, ਗੱਭਣ ਵਾਲੀ, ਉਹਦੀ ਮਾਤਰਾ ਕਿੰਨੀ ਕੁ ਪਾਉਣੀ ਆਪਾਂ?
ਬੱਚਿਆਂ ਵਾਲੀ। ਹੂੰ, ਉਹ ਤਾਂ ਬਈ ਉਹਦੇ ਹਿਸਾਬ ਤੇ ਕਿਲੋ ਕੁ ਟਾਈਮ ਦੀ, ਕਈ ਕਿਲੋ ਵੀ ਪਾਉਂਦੇ, ਕਿ ਡੇਢ ਵੀ ਪਾਉਂਦੇ, ਕਿਲੋ ਕਿਲੋ ਤੱਕ।
ਉਹ ਵੀ ਦੋ ਤਿੰਨ ਦੋ ਤਿੰਨ ਕਿਲੋ ਹੀ ਉਹ ਹੋ ਗਈ ਹੈ ਨਾ।
ਹਾਂ ਹਾਂ, ਦੋ ਤਿੰਨ ਕਿਲੋ, ਦੋ ਢਾਈ ਕਿਲੋ।
ਤੇ ਇਹ ਇਹ ਸਾਰਾ ਫੀਡ ਦਾ ਸਰਕਲ ਹੋ ਗਿਆ ਬੱਚੀ ਦੇ ਜਨਮ ਤੋਂ ਲੈ ਕੇ ਤੇ ਸੂਣ ਤੱਕ, ਹਨਾ।
ਹੂੰ ਹੂੰ
ਤੇ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਫੀਡ ਬਾਰੇ ਆਪਾਂ ਨੂੰ ਕਿਸੇ ਨੇ ਕੁਐਸਚਨ ਪੁੱਛਿਆ ਸੀ ਵੀਰ ਨੇ, ਉਹਨੂੰ ਸਾਰੀ ਜਾਣਕਾਰੀ ਮਿਲ ਗਈ ਹੋਣੀ ਹੈ ਵੀ ਪਹਿਲਾਂ ਕਾਫ ਸਟਾਰਟਰ ਪਾਉਣੀ ਆ, ਫਿਰ ਆਪਾਂ ਸੈਕਿੰਡ ਨੰਬਰ ਤੇ ਕਿਹੜੀ ਫੀਡ ਦੱਸੀ ਸੀ?
ਹੂੰ ਉਦੋਂ ਬਾਅਦ ਚ ਆਉਂਦੀ ਜਿਵੇਂ ਇਹਦੀ ਆ ਗਈ ਤੇਰੀ ਡਿਹੂਜ ਦੀ ਆ ਗਈ ਜਿਹੜੀ ਉਹ ਹੈ ਜੂਨੀਅਰ।
ਹਾਂ, ਜੂਨੀਅਰ, ਫਿਰ ਸੀਨੀਅਰ ਹੋ ਗਈ, ਤੇ ਫਿਰ ਜਿਹੜੀ ਲਾਸਟ 'ਚ ਜਿਹੜੀ ਸੂਣ ਤੋਂ ਮਹੀਨਾ ਪਹਿਲਾਂ ਪਾਉਣੀ ਆ, ਉਹ ਹੋ ਗਈ ਟ੍ਰਾਂਜੈਕਸ਼ਨ ਫੀਡ।
ਹੂੰ ਸੀਨੀਅਰ। ਟ੍ਰਾਂਜੈਕਸ਼ਨ ਹੋ ਗਈ।
ਠੀਕ ਹੈ ਜੀ, ਇਹ ਤਾਂ ਆਪਣਾ ਵੱਛੀਆਂ ਵਾਲਾ ਸਵਾਲ ਦਾ ਜਿਹੜਾ ਆਨਸਰ ਆਪਾਂ ਨੂੰ ਮਿਲ ਗਿਆ ਹਨਾ।
ਹੂੰ
ਹੁਣ ਆਪਾਂ ਇੱਕ ਹੋਰ ਤੁਹਾਨੂੰ ਸਵਾਲ ਪੁੱਛਦੇ ਸੀਗੇ ਵੀ ਜਿਹੜਾ ਅੱਜ ਹੁਣ ਜਿਵੇਂ ਬਿਮਾਰੀ ਆਪਣੇ ਆਉਂਦੀਆਂ ਰਹਿੰਦੀਆਂ ਪਸ਼ੂਆਂ 'ਚ, ਬਹੁਤ ਬਿਮਾਰੀਆਂ ਆਉਂਦੀਆਂ, ਜਿਵੇਂ ਮੂੰਹ ਖੁਰ ਵਾਲੀ ਬਿਮਾਰੀ ਹੁੰਦੀ ਹੈ, ਵੀ ਇਹਦਾ ਕੀ ਇਲਾਜ ਹੋ ਸਕਦਾ, ਇਹਦੀ ਪਛਾਣ ਕਿਵੇਂ ਹੁੰਦੀ ਹੈ?
ਹੂੰ ਇਹਨਾਂ ਦਾ ਕੀ ਹੈ, ਇਹਦਾ ਇਹ ਮੂੰਹ ਖੁਰ ਦੀ ਤਾਂ ਪਹਿਚਾਣ ਮੂੰਹ ਚ ਪਾਣੀ ਆਉਣਾ, ਬੁਖਾਰ ਆਉਣਾ ਹਨਾ, ਤੇ ਬੁਖਾਰ ਆਉਂਦਾ ਰਹਿੰਦਾ, ਮੂੰਹ ਛਾਲੇ ਹੋ ਜਾਂਦੇ, ਮੂੰਹ ਖੁਰ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ, ਪੈਰਾਂ 'ਚ ਛਾਲੇ ਹੋ ਜਾਂਦੇ, ਪੈਰਾਂ 'ਚ ਲਾਲ ਹੋ ਜਾਂਦੇ।
ਤੇ ਹੂੰ ਪੈਰਾਂ 'ਚ ਵੀ ਤਾਂ ਹੀ ਮੂੰਹ ਖੁਰ ਕਹਿੰਦੇ ਉਹਨੂੰ ਹਨਾ।
ਹਾਂ, ਉਹ ਤਾਂ ਹੀ ਕਹਿੰਦੇ। ਤੇ ਇਹਦਾ ਤਾਂ ਐਂ ਆ ਵੀ ਸਾਲ ਤੋਂ ਹਰ ਸਾਲ ਵੈਕਸੀਨ ਹੁੰਦੀ ਹੈ ਇਹਦੀ, ਇੱਕ ਸਰਕਾਰੀ ਵੈਕਸੀਨ ਵੀ ਹੁੰਦੀ ਹੈ ਤੇ ਇੱਕ ਮੰਨ ਲਓ ਵੀ ਤਿੰਨਾਂ ਬਿਮਾਰੀਆਂ ਦੀ ਇਕੱਠੀ ਵੈਕਸੀਨ ਆਉਂਦੀ ਹੈ, ਚਾਹੇ ਤਾਂ ਆਪਾਂ ਉਹ ਕਰਾਈਏ, ਹਰ ਸਾਲ ਕਰਵਾਉਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤੇ ਇੱਕ ਮੰਨ ਲਓ ਵੀ ਅਲੱਗ-ਅਲੱਗ ਵੀ ਆਉਂਦੀ ਹੈ, ਜੇ ਅਲੱਗ-ਅਲੱਗ ਕਰਨੀ ਹੈ ਤਾਂ ਅਲੱਗ-ਅਲੱਗ ਵੀ।
ਹੂੰ
ਆਪਣੇ ਐਤਕੀ ਡਾਕਟਰ ਸਾਹਿਬ ਆਏ ਸੀਗੇ, ਉਹ ਵੀ ਕਰਕੇ ਗਏ ਆ ਤੇ ਉਹਨਾਂ ਨੇ ਕਰੀ ਅਲੱਗ-ਅਲੱਗ ਕਰੀ ਹੈ, ਇੱਕ ਵੈਕਸੀਨ ਹੋ ਗਈ, ਇੱਕ ਹੋਰ ਕਰਨੀ ਹੈ।
ਹੂੰ ਹੂੰ
ਤੇ ਦੂਜਾ ਮੰਨ ਲਓ ਵੀ ਜਿਹੜਾ ਬਾਹਰ ਦਾ ਦੂਜੇ farm ਦਾ ਜਨ ਸੰਪਰਕ ਉਹ ਨਹੀਂ ਹੋਣਾ ਚਾਹੀਦਾ ਜ਼ਿਆਦਾ।
ਹੂੰ ਵੀ ਆਪਦਾ farm ਨੂੰ ਅੱਡ ਹੀ ਰੱਖੋ,
ਹਾਂ, ਦੂਜਾ ਬੰਦਾ ਆਉਂਦਾ ਤਾਂ ਕਲੀ ਜ਼ਰੂਰੀ ਚਾਹੀਦੀ ਹੈ,
ਕਲੀ ਨਾਲ ਬੈਕਟੀਰੀਆ ਮਰ ਜਾਂਦਾ ਹੋਣਾ ਹਨਾ।
ਉਹ ਪੈਰ ਪੂਰ ਉੱਥੇ ਘਸਾ ਘਸੂ ਕੇ ਅਗਲੇ ਨੂੰ ਆਖਦੇ ਵੀ ਘਸਾ ਕੇ ਆ।
ਹੂੰ
ਤੇ ਪਹਿਲੀ ਗੱਲ ਤਾਂ ਜਨ ਸੰਪਰਕ ਨਾ ਹੋਵੇ ਇਹਦੇ ਵਿੱਚ, ਦੂਜਾ ਬੰਦਾ ਨਾ ਆਵੇ ਤਾਂ ਉਹ ਉਹ ਸਹੀ।
ਵੀ ਕਈ farmer ਤਾਂ ਆਪਾਂ ਵੇਖੇ ਵੀ ਉਹ ਜਾਣ ਹੀ ਨਹੀਂ ਦਿੰਦੇ।
ਹੁਣ ਜਾਏ ਬਿਨਾਂ ਤਾਂ ਸਰਦਾ ਹੀ ਨਹੀਂ। ਹੁਣ ਕਈ ਤਾਂ ਵੱਡੇ ਫਾਰਮਾਂ ਤਾਂ ਨਹੀਂ ਜਾਂਦੇ, ਨਹੀਂ ਰੋਕਥਾਮ ਹੋ ਜਾਂਦੀ ਹੈ।
ਹੂੰ
ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ।
ਹੂੰ
ਮੇਰਾ ਸੀਰ ਦਾ ਅਸੀਂ ਇੱਕ ਦੂਜੇ ਨਾਲ, ਕੁਲਦੀਪ ਹੈ ਮਾਸਟਰ ਜੀ, ਤੇ ਅਸੀਂ ਇੱਕ ਦੂਜੇ ਦੇ ਫਾਰਮਾਂ 'ਚ ਜਾਂਦੇ ਹਾਂ, ਪਰ ਜਾਣਾ ਪੈਂਦਾ, ਕਰੀਏ ਕੀ।
ਹੂੰ ਜਾਣਾ ਪੈਂਦਾ।
ਪਰ ਉਹ ਫਿਰ ਫਿਰ
ਨਹੀਂ, ਜੇ ਇਹ ਫਿਰ ਬਿਮਾਰੀ ਆ ਆ ਜੇ ਆਪਣੇ ਪਸ਼ੂ ਨੂੰ, ਫਿਰ ਉਦੋਂ ਕੀ ਇਹਦਾ ਹੱਲ ਹੋ ਸਕਦਾ?
ਹੂੰ
ਕਿਉਂਕਿ
ਉਦੋਂ ਤਾਂ ਫਿਰ ਬਈ ਉਹ ਦਵਾਈਆਂ ਹੀ ਹੈ, ਉਦੋਂ ਵੀ ਪਰਹੇਜ਼, ਕਲੀ ਵਗੈਰਾ ਛਿੜਕਣੀ, ਬਾਕੀ ਦਵਾਈਆਂ ਹੀ ਹੈ।
ਹੂੰ ਹੂੰ ਵੀ ਕਲੀ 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 ਹੈ ਜਿਹੜੀ ਉਹ ਇਹਦੇ 'ਚ ਬਹੁਤ ਵੱਡਾ ਰੋਲ ਨਿਭਾਉਂਦੀ ਹੈ ਹਨਾ।
ਟਰੀਟਮੈਂਟ। ਹਾਂ, ਕਲੀ ਰੋਲ, ਹਾਂ ਕਲੀ ਬੈਕਟੀਰੀਆ ਹੁਣ ਰੋਕਦੀ ਹੈ ਨਾ, ਤੇ ਬਾਕੀ ਮੁੜ ਕੇ ਤਾਂ ਡਾਕਟਰ ਟਰੀਟਮੈਂਟ ਚੱਲੂਗਾ।
ਠੀਕ ਹੈ। ਹੂੰ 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 ਤੇ ਇਹ ਆਪਣਾ ਇਹ ਵੀ ਆਨਸਰ ਹੋ ਗਿਆ ਹਨਾ।
ਜੇ farm ਚੋਂ ਡਾਕਟਰ ਸਾਹਿਬ ਦੱਸ ਕੇ ਗਏ ਸੀ, ਜੇ farm ਚੋਂ ਸੱਤਰ ਪਰਸੈਂਟ ਆਪਣੇ ਵੈਕਸੀਨ ਹੋ ਗਈ ਹੈ ਨਾ, ਸੌ ਨਹੀਂ ਕਰਨੀ ਤੇ ਸੱਤਰ ਨਾਲ ਵੀ ਦੂਜੇ ਨਹੀਂ ਅੱਗੇ ਵੱਧਦਾ।
ਹੂੰ ਅੱਛਾ, ਅੱਗੇ ਨਹੀਂ ਵੱਧਦਾ, ਵੀ ਵੈਕਸੀਨ ਜ਼ਰੂਰੀ ਹੈ, ਮੇਨ ਗੱਲ ਵੈਕਸੀਨ ਦੀ ਆ।
ਹੂੰ ਜ਼ਰੂਰੀ ਹੈ, ਜ਼ਰੂਰੀ ਹੈ।
ਤੇ ਹੁਣ ਇੱਕ ਜਿਵੇਂ ਬਹੁਤ ਹੀ ਕਾਮਨ ਪ੍ਰੋਬਲਮ ਹੋਰ ਆਉਂਦੀ ਹੈ ਨਾ, ਮਸਟੈਟਸ ਵਾਲੀ, ਇਹਦੇ ਵਿੱਚ ਮੈਂ ਪਹਿਲਾਂ ਵੇਖਿਆ ਸੀਗਾ ਆਪਦੇ ਤਜਰਬੇ ਨਾਲ ਵੀ ਜਿਵੇਂ ਆਪਣੇ ਪਸ਼ੂ ਸੂਣ ਵਾਲੇ ਹੁੰਦੇ ਆ, ਵੀ ਪਹਿਲਣ ਨਹੀਂ ਕਹਿੰਦੇ ਆਪਾਂ, ਦੂਜੇ ਸੂਏ ਪਸ਼ੂ ਮੰਨ ਲਈਏ, ਉਹ ਵੀ ਲੋਕ ਕਹਿੰਦੇ ਸੀ ਇਹ ਬਿਮਾਰੀ ਤਾਂ ਆਉਂਦੀ ਹੈ ਵੀ ਆਪਾਂ ਇਹਦਾ ਇਹਨੂੰ ਡਰਾਈ ਨਹੀਂ ਕਰਦੇ ਟਾਈਮ ਸਿਰ, ਆਪਾਂ ਇਹਦਾ ਦੁੱਧ ਕੱਢਣਾ ਨਹੀਂ ਬੰਦ ਕਰਦੇ, ਦੁੱਧ ਥਣਾਂ 'ਚ ਰਹਿ ਜਾਂਦਾ, ਇਸ ਕਰਕੇ ਇਹਦੇ ਥਣ ਬੰਦ ਹੋ ਜਾਂਦੇ ਆ।
ਹੂੰ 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 ਹੂੰ
ਉਹ ਤਾਂ ਚੱਲ ਆਪਾਂ ਮੰਨਿਆ ਵੀ ਐਂ ਹੋ ਜਾਂਦੇ ਹੋਣਗੇ ਹਨਾ।
ਹੂੰ ਹੂੰ
ਹੁਣ ਕਈ ਅੱਜ ਕੱਲ ਆਪਾਂ ਕੀ ਦੇਖਦੇ ਆ, ਪਹਿਲਣ ਜਿਹੜੀਆਂ ਵਹਿੜਾਂ ਹੁੰਦੀਆਂ, ਪਹਿਲੇ ਕਿਹੜੀ ਸੂਣਾ ਉਹਨਾਂ ਨੇ, ਉਹਨਾਂ ਦਾ ਵੀ ਥਣ ਬੰਦ ਹੋ ਜਾਂਦੇ, ਉਹ ਕਾਹਤੋਂ ਹੁੰਦੇ ਆ ਫਿਰ?
ਹੂੰ ਉਹ ਤਾਂ ਪ੍ਰਾਕ੍ਰਿਤਿਕ ਹੁੰਦਾ ਹੈ, ਜਿਹੜੇ ਬੰਦ ਨੇ ਕਿੱਲ ਨਾਲ ਨਿਕਲਣਾ ਹਨਾ, ਤੇ ਉਹ ਕਈ ਵਾਰੀ ਤਾਂ ਕਈ ਪਸ਼ੂਆਂ ਦਾ ਥਣ ਘੱਟ ਹੁੰਦਾ, ਜਮਾਂਦਰੂ ਵੀ ਘੱਟ ਹੁੰਦਾ, ਉਹਨੂੰ ਤਾਂ ਆਪਾਂ ਪੂਰਾ ਵੀ ਨਹੀਂ ਕਰ ਸਕਦੇ।
ਹੂੰ ਹੂੰ
ਕਈਆਂ ਦੇ ਸੁਰਾਖ ਬੰਦ ਹੁੰਦਾ ਹਨਾ, ਸੁਰਾਖ ਉਹ ਬਸ ਉਹ ਕੋਈ ਡਾਕਟਰ ਸਲਾਈ ਸਲੂਈ ਮਾਰ ਕੇ ਆਪਦੀ ਸੈਟਿੰਗ ਕਰ ਜਾਂਦੇ ਆ।
ਹੂੰ ਹੂੰ ਸੁਰਾਖ ਬੰਦ ਹੁੰਦਾ। ਹੂੰ
ਆਪਾਂ ਤਾਂ ਆਪ ਤਾਂ ਕਰ ਵੀ ਨਹੀਂ ਸਕਦੇ, ਨਾ ਹੀ ਆਪਣੇ ਜਾਂ ਕੇਸ ਸਾਹਮਣੇ ਆਇਆ, ਵੇਖਿਆ ਹੀ ਨਹੀਂ ਆਪਾਂ ਜਦੋਂ।
ਹੂੰ
ਤੇ ਬਾਕੀ ਉਵੇਂ ਖਰੀਂਡ ਵਗੈਰਾ ਤਾਂ ਆ ਜਾਂਦਾ, ਕਈ ਵਾਰੀ ਥੱਲੋਂ ਬੰਦ ਹੋ ਜਾਂਦਾ, ਚੋਟ ਲੱਗੀ ਹੋਵੇ ਤਾਂ ਉੱਤੇ ਖਰੀਂਡ ਆ ਜਾਂਦਾ।
ਹੂੰ ਹੂੰ
ਉਹ ਖਰੀਂਡ ਨੂੰ ਪੱਟ ਕੇ ਉਹਦੇ ਵਿੱਚ ਡੇਲੀ ਚੋਣੇ ਆ ਤਾਂ ਆਪਾਂ ਉਹਦੇ ਵਿੱਚ ਲੌਂਗ ਪਾ ਸਕਦੇ ਆ।
ਹੂੰ
ਸਾਫ਼ ਜਿਹਾ ਲੌਂਗ ਵੇਖ ਕੇ ਨਾ, ਉਹਦੇ ਹੱਥ ਨਹੀਂ ਲੱਗਾ ਹੋਣਾ ਚਾਹੀਦਾ, ਤੇ ਉਹ ਬੈਕਟੀਰੀਆ ਜਾਣਗੇ, ਫਿਰ ਦਿੱਕਤ ਆਊਗੀ।
ਹੱਥ ਲੱਗਿਆ ਤਾਂ ਬੈਕਟੀਰੀਆ ਅੰਦਰ ਜਾਊਗਾ। ਹੂੰ ਗਲਵਜ਼ ਯੂਜ਼ ਕਰ ਲਏ।
ਦੂਸਰਾ ਹਾਂ, ਤੇ ਦੂਸਰਾ ਉਹ ਦੁਬਾਰਾ ਇੱਕ ਇੱਕ ਵਾਰੀ ਯੂਜ਼ ਕਰ ਲਿਆ, ਦੁਬਾਰਾ ਨਹੀਂ ਪਾਉਣਾ।
ਹੂੰ
ਉਹਦੇ ਨਾਲ ਕੀ ਉਹ ਸੁਰਾਖ ਨਹੀਂ ਬੰਦ ਹੁੰਦਾ।
ਨਹੀਂ, ਉਹਨੂੰ ਫਿਰ ਆਪਾਂ ਰੱਖਣਾ ਕਿੰਨਾ ਟਾਈਮ ਅੰਦਰ?
ਉਹ ਜਦੋਂ ਜਦੋਂ ਸ਼ਾਮ ਨੂੰ ਚੋਣੇ ਦੂਰੀ ਯਾਰ ਕੱਢ ਕੇ ਸਿੱਟਦੇ ਬਸ, ਨਿਕਲਦਾ ਨਹੀਂ ਉਹ।
ਇੱਕ ਦਿਨ ਇੱਕ ਦਿਨ ਚ ਇੱਕ ਹੀ ਲੌਂਗ ਦੀ ਵਰਤੋਂ ਕਰਨੀ ਹੈ।
ਉਹ ਮੰਨ ਲਾ ਦੋ ਕੁ ਦਿਨਾਂ ਦੇ ਵਿੱਚ ਜ਼ਖਮ ਮਤਲਬ ਸਹੀ ਹੋ ਜਾਂਦਾ, ਥਣ ਨਹੀਂ ਬੰਦ ਹੁੰਦਾ।
ਹੂੰ
ਡੇਲੀ ਡੇਲੀ ਉਹ ਪੱਟਣਾ ਤਾਂ ਖਰੀਂਡ ਨਹੀਂ ਉੱਤੇ ਆਉਂਦਾ, ਉਹ ਮੇਰੂ ਦੇ ਸਾਹਮਣੇ ਖਰੀਂਡ।
ਠੀਕ ਹੈ। ਵੀ ਕਈ ਵਾਰੀ ਆਹ ਪ੍ਰੋਬਲਮ ਵੀ ਹੋ ਜਾਂਦੀ ਹੈ ਨਾ ਵੀ ਥਣ ਬੰਦ ਹੈ, ਉਹ ਆਪਾਂ ਵੀ ਉਹਦੇ ਵਿੱਚ ਸਲਾਈ ਮਾਰ ਕੇ ਉਹਨੂੰ ਆਪਾਂ ਖੋਲ ਵੀ ਲਿਆ, ਫਿਰ ਉਹਦੇ ਉੱਤੇ ਖਰੀਂਡ ਆ ਜਾਂਦਾ, ਉਹ ਫੇਰ ਫੇਰ ਬੰਦ ਹੋ ਜਾਂਦਾ ਉਹਦੇ ਨਾਲ।
ਹੂੰ ਬਸ ਉਹ ਜਦੋਂ ਜ਼ਖਮ ਨੂੰ ਠੀਕ ਹੋ ਗਿਆ ਨਾ, ਉਹ ਖਰੀਂਡ ਪੱਟ ਕੇ ਤੇ ਉਦੋਂ ਬਾਅਦ ਚ ਮੰਨ ਲਓ ਥੋੜਾ ਜਿਹਾ ਡੇਲੀ ਡੇਲੀ ਪੱਟਦੇ ਆ ਤਾਂ ਡੇਲੀ ਜ਼ਖਮ ਹਰਾ ਹੋ ਜਾਂਦਾ।
ਹੂੰ ਹੂੰ
ਜੇ ਉਹਦੇ ਵਿੱਚ ਉਹ ਉਹ ਫਸਿਆ ਹੋਊਗਾ ਲੌਂਗ ਤੇ ਉਹ ਪਾਸੇ ਪਾਸੇ ਖਰੀਂਡ ਆ ਜਾਊਗਾ, ਉਹਦੇ ਮੇਰੂ ਦੇ ਸਾਹਮਣੇ ਨਹੀਂ ਆਉਂਦਾ।
ਠੀਕ ਹੈ ਜੀ। ਤੇ ਇਹ ਕੁਛ ਜਿਹੜੇ ਆਪਣੇ ਸਵਾਲ ਪੁੱਛੇ ਸੀ ਆਪਣੇ ਡੇਅਰੀ ਫਾਰਮਰਾਂ ਨੇ, ਤੇ ਉਮੀਦ ਕਰਦੇ ਹਾਂ ਤੁਹਾਨੂੰ ਆਨਸਰ ਮਿਲ ਗਏ ਹੋਣੇ ਆ। ਤੇ ਤੁਹਾਡਾ ਹੋਰ ਵੀ ਜੇ ਕੋਈ ਵੀ ਸਵਾਲ ਹੋਵੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਜੇ ਤੁਸੀਂ ਆਪਦੀ ਕੋਈ ਜਾਣਕਾਰੀ ਸ਼ੇਅਰ ਕਰਨੀ ਚਾਹੁੰਦੇ ਹੋ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤੇ ਬਾਕੀ ਜੇ ਤੁਸੀਂ ਸਾਡੇ ਨਾਲ ਵੀ ਕੋਈ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। WhatsApp number ਸਾਡਾ ਜਿਹੜਾ ਹੈਗਾ ਉਹ ਸਕਰੀਨ ਦੇ ਉੱਤੇ ਮਿਲ ਜਾਣਾ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਮੁੱਦੇ ਦੇ ਨਾਲ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।